ਬਹੁਤ ਪਰਮਾਤਮਾ ਦਾ ਧੰਨਵਾਦ ਕਰਦੇ ਜਿਹੜਾ ਮੇਰਾ ਪੁੱਤਰ ਅੱਜ ਤੁਸੀਂ ਆਪਣੇ ਘਰ ਆ ਗਿਆ ਕੋਈ ਗੱਲ ਨਹੀਂ ਏਜੰਟ ਨੇ ਇਹਨਾਂ ਝੋਟਾ ਕੀਤਾ ਕੋਈ ਗੱਲ ਨਹੀਂ ਜੋ ਵੀ ਮਾ ਕੋਈ ਉਹਦੇ ਕਰਮਾਂ ਚ ਇਦਾਂ ਹੀ ਹੋਊਗਾ ਲਿਖਿਆ ਹੋਊਗਾ ਹੈ ਲੈਣ ਦਵਾਉਣ ਹੀ ਜਿਹੜਾ ਹੋ ਕੇ ਤਾਂ ਦੇ ਦਿੱਤਾ ਤੇ ਕੋਈ ਗੱਲ ਨਹੀਂ ਹਾਂਜੀ ਫਿਰ ਉਹਨੇ ਆਪਣਾ ਮੈਨੂੰ ਬ੍ਰਾਜ਼ਿਲ ਤਾਂ ਕਹਿੰਦਾ ਹੈ ਵੀ ਤੈਨੂੰ ਉੱਥੇ ਮੈਂ ਬਾਈਏਰ ਹੀ ਗਿਆ ਸੀ ਬ੍ਰਾਜ਼ਿਲ ਤੱਕ ਤੇ ਅੱਗੇ ਵੀ ਬਾਈਏਰ ਦੀ ਗੱਲ ਹੋਈਗੀ ਪਰ ਉਹਨੇ ਧੋਖਾ ਕਰ ਲਿਆ ਮੈਨੂੰ ਕੀ ਨਾ ਇੰਦਾ ਮੇਰਾ ਨਾਮ ਜਸਪਾਲ ਸਿੰਘ ਜੀ ਇਹ ਕਿਹੜਾ ਪਟਾ ਹਰਦਵਾਰ ਵਾਲਾ ਹੁਣ ਕਿੱਥੇ ਰਹਿ ਰਹੇ ਹਰਦਵਾਰ ਜੂੜੀਆਂ ਜੀ ਜਸਪਾਲ ਸਿੰਘ ਜੀ ਇਹ ਕਿਸ ਤਰ੍ਹਾਂ ਇਹ ਏਜੰਟ ਨਾਲ ਗੱਲ ਹੋਈ ਕਿਸ ਤਰ੍ਹਾਂ ਤੁਸੀਂ ਪਹੁੰਚੇ ਯੂਐਸਏ ਮੈਂ ਜੁਆਇਸ ਜੇ ਤੋ ਇੱਥੋਂ ਗਿਆ ਸੀਗਾ ਤੇ ਜਿੰਨਾ ਟਨਾਂ ਗੱਲ ਹੋਈ ਗਏ ਮੇਰੀ ਇੱਕ ਨੰਬਰ ਤੇ ਵੀਜ਼ਾ ਪ੍ਰੋਪਰ ਲਵਾ ਕੇ ਤੁਹਾਨੂੰ ਅਮਰੀਕਾ ਭੇਜਾਂਗੇ ਤੇ ਪਰ ਮੇਰੇ ਨਾਲ ਧੋਖਾ ਹੋ ਗਿਆ ਤੇ ਹੁਣ ਕਿੰਨੇ ਪੈਸਿਆਂ ਦੀ ਗੱਲ ਮੇਰੇ 30 ਲੱਖ ਚ ਗੱਲ ਹੋਈ ਸੀ ਤੇ ਸਾਰੇ ਪੈਸੇ ਚਲੇ ਗਏ ਸਾਰੇ ਪੈਸੇ ਚਲੇ ਗਏ ਇੱਥੋਂ ਤੁਸੀਂ ਕਿੱਥੇ ਗਏ ਆਂ ਪੰਜਾਬ ਚ ਫੇਰੇ ਕਰ ਰਹੇ ਕਿੱਥੇ ਗਏ ਸੀ ਸਭ ਤੋਂ ਪਹਿਲਾਂ ਮੈਂ ਇੱਥੋਂ ਯੂਰਪ ਗਿਆ ਸੀ ਜੇ ਅੱਛਾ ਫਿਰ ਯੂਰਪ ਤੋ ਫਿਰ ਡਾਕਟਰ ਲਗਾਈ ਜਾ ਤੇ ਇੱਕ ਨੰਬਰ ਜੀ ਵਿਜਾ ਲਵਾ ਕੇ ਕਹਿੰਦਾ ਮੈਂ ਤੈਨੂੰ ਭੇਜਾਂਗਾ ਪਰ ਉਹਨੇ ਮੇਰਾ ਫਰਾਡ ਕੀਤਾ ਤੇ ਉਹਨੇ ਆਪਣਾ ਬਿਆਨ ਬਦਲ ਲਿਆ ਕਿਉਂਕਿ ਨਹੀਂ ਹਾਂਜੀ ਫਿਰ ਉਹਨੇ ਆਪਣਾ ਮੈਨੂੰ ਬ੍ਰਾਜ਼ਿਲ ਤਾਂ ਕਹਿੰਦਾ ਹੈ ਵੀ ਤੈਨੂੰ ਉੱਥੇ ਤੇ ਮੈਂ ਬਾਈਏਰ ਹੀ ਗਿਆ ਹੈ ਬ੍ਰਾਜ਼ਿਲ ਤਾਂ ਤੇ ਅੱਗੇ ਵੀ ਬਾਈਏਰ ਦੀ ਗੱਲ ਹੋਈਗੀ ਪਰ ਉਹਨੇ ਧੋਖਾ ਕਰ ਲਿਆ ਮੈਂ ਕਦੋਂ ਗਏ ਸੀ ਤੁਸੀਂ ਮੈਂ 24 ਸਤੂ ਗਿਆ ਸੀ 7ਵੇਂ ਮੈਂ ਮੈਂ ਜਰੂਰੀ ਹੈ ਸੀ ਮਹੀਨੇ ਬਾਅਦ ਸੀ ਮਹੀਨੇ ਮਰ ਦਿੱਤੇ ਲਿਏ ਯੂਐਸਏ ਕਰੋ ਪਹੁੰਚੀ ਮੈਂ 24 1 ਜਨਵਰੀ ਦੇ 25 ਦੇ ਉੱਤੇ ਬਾਰਡਰ ਕਰਾਸ ਕੀਤਾ ਹਾਂਜੀ ਬਾਰਡਰ ਕਰਾਸ ਕੀਤਾ ਤੇ ਯੂਐਸਏ ਗਿਆਨ ਕਿੰਨੇ ਦਿਨ ਹੋਏ 11 ਦਿਨ ਬਾਅਦ ਉਹਨੇ ਵਾਪਸ ਭੇਜਿਆ 11 ਦਿਨ ਹੋਏ ਉੱਥੇ ਤੁਹਾਨੂੰ ਅਰੈਸਟ ਕਰ ਲਿਆ ਹਾਂਜੀ ਅਰੈਸਟ ਕਰ ਲਿਆ ਹਾਂਜੀ ਬਾਰਡਰ ਪਟ੍ਰੋਲ ਯੂਐਸਏ ਪਟ੍ਰੋਲ ਕਿੰਨੇ ਦਿਨ ਰੱਖਿਆ ਤੁਹਾਨੂੰ ਉਹਨੇ 11 ਦਿਨ ਰੱਖਿਆ ਜੀ ਤੁਹਾਨੂੰ ਕਿਵੇਂ ਪਤਾ ਲੱਗਾ ਭੀੜੀਆਂ ਭੇਜਣ ਲੱਗੇ ਤੁਹਾਨੂੰ ਕੋਈ ਪਤਾ ਨਹੀਂ ਜਦੋਂ ਉਹਨਾਂ ਨੇ ਫਲਾਈਟ 'ਚ ਬਾਹਰ ਚਾਜ ਦੋਦੋ ਪੜਾ ਲਿਆ। ਉਦੋਂ ਪਤਾ ਲੱਗਾ ਵੀ ਇੰਡੀਆ ਦੱਸਿਆ ਮੈਂ ਤੁਹਾਨੂੰ ਨਹੀਂ ਨਹੀਂ ਦੱਸਿਆ ਨਹੀਂ ਭਾਜੀ। ਤੁਹਾਨੂੰ ਕਦੋਂ ਪਤਾ ਲੱਗਾ ਵੀ ਇੰਡੀਆ ਆ ਗਏ। ਉਹ ਜਦੋਂ ਮੰਨ ਲਓ ਵੀ ਉਹਨਾਂ ਨੇ ਇਹਨੂੰ ਪਲੇਨ 'ਚ ਹਵਾਲਤਾ ਤੇ ਥੋੜਾ ਚੱਲਣ ਤੋਂ ਬਾਅਦ ਉਹ ਅਗਲੇ ਪਾਸੇ ਰੇ ਹੋਈ ਐ ਸੋਚਿਆ ਵੀ ਦੁੱਦੀ ਚੌਂਕੀ 'ਚ ਜਾਂ ਮੰਨ ਲਓ ਵੀ ਕੈਂਪ 'ਚ ਲੈ ਕੇ ਚੱਲੇ ਤੇ ਬਾਅਦ 'ਚ ਉਹਨਾਂ ਜਿਹੜਾ ਪੁਲਿਸ ਅਫਸਰ ਹੀ ਉਹਨਾਂ ਨੇ ਉਹਨਾਂ ਦੱਸਿਆ ਵੀ ਤੁਸੀਂ ਇੰਡੀਆ ਜਾ ਰਹੇ। ਉਹਨਾਂ ਨੂੰ ਪ੍ਰੋਪਰ ਹੱਥ ਘੜੀਆਂ ਲੱਗੀਆਂ ਐ ਪੈਰਾਂ ਨੂੰ ਬੇੜੀਆਂ। ਸਰਨ ਬੀੜੀਆਂ ਸੀ ਹਾਂਜੀ ਤੇ ਉਹ ਇੱਥੇ ਆ ਕੇ ਪਤਾ ਲੱਗਿਆ ਕਿ ਹੱਥ ਘਰੀਆਂ ਤੇ ਬੀੜੀਆਂ ਤੁਹਾਨੂੰ ਇਹ ਇੰਡੀਆ ਚ ਆਣ ਕੇ ਖੋਲੀਆਂ ਹਾਂਜੀ ਇੰਡੀਆ ਚ ਆ ਕੇ ਖੋਲੀਆਂ ਕਿਤੇ ਰਾਜ ਹਾਂਜੀ ਰਾਜ ਸਾਥੀ ਵਰਤੋ ਜਦੋਂ ਰਾਜ ਸਾਥੀ ਉਤਰੇ ਉੱਥੇ ਪਤਾ ਲੱਗਾ ਵੀ ਅਸੀਂ ਸਾਰਾ ਨਹੀਂ ਪਿੱਛੋਂ ਥੋੜਾ ਬਹੁਤ ਪਤਾ ਲੱਗ ਗਿਆ ਹੈ ਵੀ ਅਸੀਂ ਇੰਦੀਆ ਜਾ ਰਹੇ ਹਾਂ ਬਟ ਇਹ ਨਹੀਂ ਪਤਾ ਵੀ ਆਪਾਂ ਕਿਹੜੀ ਸਟੇਟ ਚ ਜਾ ਰਹੇ ਹਾਂ ਤੇ ਉਹ ਇੱਥੇ ਆ ਕੇ ਪਤਾ ਲੱਗਿਆ ਇਹ ਫਿਰ ਬੀੜੀਆਂ ਇੱਥੇ ਖੋਲੀਆਂ ਹਾਂਜੀ ਇੱਥੇ ਆ ਕੇ ਖੋਲੀਆਂ ਇੱਥੇ ਫਿਰ ਇਹ ਜਦੋਂ ਤੁਸੀਂ ਉਤਰੇ ਕਿਸ ਤਰ੍ਹਾਂ ਦਾ ਹਲਪਾ ਲੱਗਾ ਤਾਂ ਕਿਤਨਾ ਦਾ ਮਹਿਸੂਸ ਹੋਇਆ ਮਹਿਸੂਸ ਤੁਸੀਂ ਆਪ ਹੀ ਜਾਣ ਸਕਦੇ ਵੀ ਬੰਦਾ ਕਿਦਾਂ ਅੰਦਰੋਂ ਟੁੱਟ ਜਾਂਦਾ ਇੱਕ ਵਾਰ ਵੀ ਸਾਡੇ ਨਾਲ ਕੀ ਚੱਕਰ ਬਣ ਗਿਆ ਹਾਂ ਕੰਨ ਨੂੰ ਦਿੰਦੇ ਐਸਾ ਬਹੁਤ ਲੱਗਾ ਸੀ ਹਾਂਜੀ ਐਸਾ ਬਹੁਤ ਲੱਗਾ ਏ ਸਾਰਾ ਪੈਸੇ ਦਾ ਇੰਤਜ਼ਾਮ ਕਿੱਥਾਂ ਹੋਇਆ ਸੀ ਜਦੋਂ ਪੈਸੇ ਦਾ ਇੰਤਜ਼ਾਮ ਐਡਾ ਸੱਜਣਾ ਮਿੱਤਰਾਂ ਨੂੰ ਫੜ ਕੇ ਜਿੰਕੋ ਜੀ ਜੀ ਪੜ੍ਹੇ ਪੁਣੀਆਂ ਹਾਂ ਜੋ ਵੀ ਹੋਇਆ ਇਹਨੂੰ ਲੈ ਕੇ ਕੀ ਕਹਿੰਦੇ ਬਹੁਤ ਮਾੜਾ ਹੋਇਆ ਹੈ ਇਹ ਯਾ ਸਾਹਿਬ ਦਾ ਦੋਸ਼ ਕਿੰਨੂੰ ਦਿੰਦੇ ਦੋਸ਼ ਤੇ ਏਜੰਟ ਨੂੰ ਦਿੰਦੇ ਇਹ ਕੁਝ ਆਪਣੀ ਕਿਸਮਤ ਨੂੰ ਦਿੰਦੇ ਇਸ ਵਿੱਚ ਵੀ ਤੁਹਾਡੇ ਕੋਲ ਅੱਛੀ ਚਿਹਰੀ ਭਰਾ ਅਜੀਪਾਲ ਸਿੰਘ ਜੀ ਹੋਏ ਸੇ ਤੂੰ ਆਉਣੇ ਲੱਗੋ ਕਿ ਇਹ ਕੀ ਕੰਦੇ ਰਿਪੋਰੀ ਪਹਿਲਾਂ ਆਪਾਂ ਮਹਾਰਾ ਸਾਹਿਬ ਦਾ ਸ਼ੁਕਰ ਕਰਦੇ ਆ ਜਿਹੜਾ ਮਹਾਰਾ ਸਾਹਿਬ ਨੇ ਸਹੀ ਸਲਾਮਤ ਸਾਡੇ ਬ੍ਰਦਰ ਨੂੰ ਘਰ ਵਾਪਸ ਭੇਜਿਆ ਤੇ ਬਾਕੀ ਜਿਹੜੇ ਏਜੰਟ ਨੇ ਜਾਂ ਕੋਈ ਸਰਕਾਰਾਂ ਨੇ ਉਹਨਾਂ ਨੇ ਬਹੁਤ ਨੁਕਸਾਨ ਕੀਤਾ ਅਸੀਂ ਸਰਕਾਰ ਕੋੋਂ ਇਹੋ ਮੰਗ ਕਰਦੇ ਆਂ ਵੀ ਜਿਹੜੇ ਸਾਡੇ ਇਨੀ ਮਿਹਨਤ ਦੇ ਪੈਸੇ ਕੋਈ ਅਸੀਂ ਲਿਮਟਾਂ ਬਣਾਈਆਂ ਕੋਈ ਇਦਾਂ ਚੁੱਕ ਜਿਹੜੇ ਅਸੀਂ ਆਪਣੇ ਬ੍ਰਦਰ ਦੇ ਪੈਸੇ ਲਾਏ ਨੇ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿਸੇ ਵੀ ਰਕਮ ਦੀ ਆਪਾਂ ਸਰਕਾਰ ਕੋੋਂ ਮੰਗ ਕਰਦੇ ਆਂ ਉਹ ਏਜੰਟ ਬਰਦਰ ਕੋਈ ਕਾਨੂੰਨੀ ਕਾਰਵਾਈ ਕਰਨੀ ਚਾਹੋ। ਦੇਖੋ ਜੀ ਆਪਾਂ ਆਪਣੇ ਘਰ ਸਲਾਹ ਕਰਕੇ ਤੇ ਕੁਝ ਕੋਸ਼ਿਸ਼ ਕਰਾਂਗੇ ਵੀ ਆਪਾਂ ਉਹ ਏਜੰਟ ਤੇ ਕਾਨੂੰਨੀ ਕਾਰਵਾਈ ਕਰਾਂਗੇ। ਬਹੁਤ ਬਹੁਤ ਪਰਮਾਤਮਾ ਦਾ ਧੰਨਵਾਦ ਕਰਦੇ ਜਿਹੜਾ ਮੇਰਾ ਪੁੱਤ ਅੱਜ ਤੁਸੀਂ ਆਪਣੇ ਘਰ ਆ ਗਿਆ। ਕੋਈ ਗੱਲ ਨਹੀਂ। ਏਜੰਟ ਨੇ ਇੰਨਾ ਧੋਖਾ ਕੀਤਾ ਕਿ ਚਲੋ ਕੋਈ ਗੱਲ ਨਹੀਂ ਜੋ ਵੀ ਕੋਈ ਉਹਦੇ ਕਰਮਾਂ ਚ ਇਦਾਂ ਹੀ ਹੋਊਗਾ ਲਿਖਿਆ ਹੋਊਗਾ। ਹਾਂ ਲੈਣ ਦਵਾਉਣ ਹੀ ਜਿਹੜਾ ਹੋ ਕੇ ਤਾਂ ਦੇ ਦਿੱਤਾ ਤੇ ਕੋਈ ਗੱਲ ਨਹੀਂ ਸਾਡੇ ਬੱਚੇ ਆ ਬੱਚਿਆਂ ਤੇ ਆ ਗਿਆ ਬਹੁਤ ਬਹੁਤ ਸ਼ੁਕਰੀਆ